ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to our YouTube channel.
ਹੋਰ ਸਾਰੇ ਠੀਕ ਹੋ ਜੀ? ਕਿਵੇਂ ਹੋ ਸਾਰੇ?
ਅੱਜ ਮੌਸਮ ਬੜਾ ਸੋਹਣਾ ਹੋਇਆ ਪਿਆ, ਪਕੌੜਿਆਂ ਵਾਲਾ ਮੌਸਮ ਹੋਇਆ ਪਿਆ ਏ।
ਪਕੌੜੇ ਖਾਵਾਂਗੇ ਪਰ।
ਪਕੌੜੇ ਖਾਵਾਂਗੇ, ਖਾਵਾਂਗੇ, ਤੁਸੀਂ ਬਣਾਓਗੇ?
ਕਮਲ ਬਣਾਉਗੀ।
ਇਹ ਤਾਂ ਫਿਰ ਤੁਸੀਂ ਲੈ ਕੇ ਆਓ ਪਕੌੜੇ ਇੱਥੋਂ। ਉਹ ਉਧਰ ਬੱਦਲ ਕਿੰਨਾ ਹਨਾ।
ਨਹੀਂ ਨਹੀਂ, ਲੈ ਕੇ ਆਉਣੀ, ਤੁਸੀਂ ਬਣਾਉਣੇ ਆ।
ਨਹੀਂ।
ਘਰ ਦੀ ਚੀਜ਼ ਬਹੁਤ ਵਧੀਆ ਹੁੰਦੀ, ਸਾਰਿਆਂ ਨੂੰ ਪਤਾ ਵਾ।
ਆਏ ਆਏ, ਸਿੱਧੀ ਅੱਖ ਦੇ ਵਿੱਚ ਕਣੀ ਗਈ।
ਹੂੰ।
ਘੈਂਟ ਆ ਨਾ, ਉਧਰ ਦਿਖਾਓ ਬੱਦਲ ਕਿੰਨਾ।
ਲੈ ਵੀ ਆ ਤਾਂ ਮੌਸਮ ਨੇ ਬਹੁਤ ਨਜ਼ਾਰਾ ਬੰਨਿਆ ਪਿਆ। ਗਰਮੀ ਨਾਲ ਬੁਰੇ ਹਾਲ ਸੀ, ਚਾਰੇ ਪਾਸੇ ਮੌਸਮ ਹੋਇਆ ਪਿਆ ਸੋਹਣਾ। ਲਓ ਜੀ।
ਹਰਦੀਪ, ਆ ਫਲਾਵਰ ਹੁੰਦੇ ਆ ਇੱਥੇ ਰੈੱਡ ਕਲਰ ਦੇ, ਇੰਨਾ ਸੋਹਣਾ ਲੱਗਦਾ ਨਾ ਇਹ ਦਰਖਤ, ਸੀਰੀਅਸਲੀ। ਆਪਣੇ ਲੱਗਿਆ ਹੁੰਦਾ ਸੀਗਾ ਪਹਿਲਾਂ।
ਆਪਾਂ ਅੱਛਾ।
ਇੱਧਰ ਨਿੰਬੂ ਲੱਗੇ ਵਿਆ। ਸੱਚ ਆਪਾਂ ਅਚਾਰ ਨਹੀਂ ਪਾਉਣਾ?
ਹਾਂ, ਨਿੰਬੂ ਲੱਗੇ।
ਆ ਜਾਓ ਫਿਰ ਆਪਾਂ ਲੈ ਕੇ ਆਈਏ।
ਬੱਲੇ ਬੱਲੇ ਬੱਲੇ, ਆ ਨਿੰਬੂ
ਇੱਥੇ ਰੁਕੋ, ਮੈਂ ਹੁਣੇ ਉਹ ਲੈ ਕੇ ਆਈ, ਬਾਉਲ ਲੈ ਕੇ ਆਈ।
ਬੋਲੇ ਲੈ ਵੀ ਨਿੰਬੂ ਤੋੜਾਂਗੇ ਤੇ ਅਚਾਰ ਪਾਵਾਂਗੇ। ਇਹ ਕਾਹਦਾ ਬੂਟਾ ਬਈ? ਉਹ ਕਮਲ, ਮਿਰਚਾਂ ਕੀ ਚ ਸੀ ਓਏ?
ਘਰ ਦੀ ਖੇਤੀ, ਹਾਏ ਕਿੰਨਾ ਵਧੀਆ ਲੱਗਦਾ ਹਨਾ ਨਿੰਬੂ ਤੋੜਨਾ।
ਹਾਂ, ਬਾਲੇ ਛੋਟੇ ਵੀ ਨਾ ਤੋੜਿਓ ਕਮਲ।
ਹਾਏ ਸੀਰੀਅਸਲੀ ਕਿੰਨੇ ਵਧੀਆ ਦੇਖੋ
ਲੈ ਓਏ,
ਘਰ ਦੇ। ਆਹਾ,
ਇਹ ਮਿੱਠੇ ਹੋਣਗੇ, ਕੌੜੇ ਨਹੀਂ ਹੋਣੇ ਹਨਾ।
ਹਾਏ ਸਮੈਲ ਕਿੰਨੀ ਸੋਹਣੀ ਆਈ, ਖੁਸ਼। ਹਾਂ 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 ਹਾਂ, ਦੇਖਿਓ।
ਓਏ ਓਏ, ਸੰਤਰੇ ਦਾ ਸਵਾਦ ਆਈ ਜਾਂਦਾ ਹਨਾ।
ਆਏ ਮੂੰਹ 'ਚ ਪਾਣੀ ਆ ਗਿਆ।
ਖਾਣੇ ਨਹੀਂ ਗੇ, ਅਚਾਰ ਪਾਉਣਾ ਲੈ।
ਮੈਂ ਆ ਮਤਲਬ ਵੀ ਵਧੀਆ ਲੱਗਿਆ ਮੈਨੂੰ ਤਾਂ ਸੀਰੀਅਸਲੀ।
ਲੈ ਵੀ ਆ ਤਾਂ ਨਜ਼ਾਰੇ ਬਣ ਗਏ ਕਮਲ ਦੇ, ਕਿਉਂਕਿ ਅਚਾਰ ਕਮਲ ਨੂੰ ਪਸੰਦ ਆ, ਮੈਂ ਇੰਨਾ ਖਾਂਦਾ ਨਹੀਂ, ਕਮਲ ਨੂੰ ਹੀ ਪਸੰਦ ਬਾਹਲਾ।
ਅੱਜ ਤਾਂ ਮਜ਼ਾ ਹੀ ਆ ਹਾਂ ਯਾਰ ਘਰ ਦਾ।
ਪਰ ਮੈਨੂੰ ਲੱਗਦਾ ਮਸੰਮੀ ਜੀ ਤਾਂ ਮੈਂ ਉਹੀ ਖਾ ਲੈਣੀ ਆ, ਮਿੱਠੀ ਬੜੀ ਲੱਗਦੀ ਪਈ ਆ ਸਮੈਲ ਤੋਂ ਤਾਂ।
ਆਹੋ, ਮੈਨੂੰ ਯਾਦ ਆ ਇੱਕ ਵਾਰੀ ਕੀ ਹੋਇਆ ਨਾ, ਸਕੂਲ ਸੀ ਪਤਾ ਨਹੀਂ, ਉੱਥੇ ਨਿੰਬੂ ਲੱਗੇ, ਪਤਾ ਨਹੀਂ ਇੱਥੇ ਹੀ ਸੀ, ਤੇ ਤੋੜ ਕੇ ਨਾ ਇੱਕ ਇੱਕ ਖਾਣੀ ਲੱਗੀ, ਉਹ ਖੱਟਾ ਖੱਟਾ ਲੱਗਿਆ।
ਸਵਾਦ ਬੜੇ ਲੱਗਦੇ ਆ ਹਨਾ।
ਦੇਖੋ ਜੀ ਸਾਡੇ ਘਰ ਦੇ ਨਿੰਬੂ।
ਪੰਜ ਛੇ ਹੋ ਗਏ ਹਨਾ।
ਹਾਂ, ਛੇ ਹੋ ਗਏ। ਹੋਰ ਹੈਗੇ ਨਿਗਾਹ ਜੀ ਮਾਰਿਓ ਮਾੜੀ ਜੀ।
ਮਾਰ ਲੈਨੇ ਨਿਗਾਹ, ਕੱਢਣਾ ਪੈਣਾ ਇੱਕ ਅੱਧਾ ਹੋਰ।
ਆਹ ਤਾਂ ਬਾਹਲਾ ਨਿੱਕਾ ਵਿਚਾਰਾ, ਮੈਂ ਕਹਿੰਦੀ ਹਨਾ, ਇਹ ਰਹਿਣ ਦਾ।
ਨਹੀਂ ਨਹੀਂ, ਨਿੱਕਾ ਇਹਨੂੰ ਰਹਿਣ ਦੋ, ਮੈਨੂੰ ਲੱਗਦਾ ਇਹੀ ਹੈ ਕਮਲ।
ਇਹ ਬਸ ਦੇਖ ਲਓ, ਚੰਗੀ ਤਰ੍ਹਾਂ ਦੇਖੋ ਮਾੜਾ ਜਿਹਾ। ਹਾਏ ਨਿੱਕੇ ਜਿਹੇ ਨੂੰ ਲੱਗਿਆ ਲੈ।
ਹੈ ਨਹੀਂ, ਹੈ ਨਹੀਂ,
ਓਏ ਆਹ ਵੀ ਲੱਗਿਆ, ਆਹ ਵੀ ਨਿੱਕਾ ਵਾ ਹਨਾ, ਜਵਾਕ ਹੈ ਵਿਚਾਰਾ।
ਨਿੱਕਾ ਨਿੱਕਾ ਨਿੱਕਾ। ਛੇ ਸੀਗੇ, ਚੱਲ ਕੋਈ ਨਹੀਂ, ਥੋੜੇ ਆ।
ਇੱਕ ਆ ਵੀ ਲੱਗਿਆ ਹੋਇਆ ਵਾ, ਇਹ ਵੀ ਨਹੀਂ, ਉਹ ਪੱਤਾ ਵੀ
ਇਹ ਵੀ ਛੋਟਾ ਵਾ। ਕਿਹੜਾ ਪੱਤਾ ਵਾ? ਨਹੀਂ ਨਹੀਂ, ਛੋਟੇ ਆ, ਬਾਕੀ ਰਹਿਣ ਦੋ।
ਆ ਦੇਖੋ ਨਿੱਕੂ ਜਿਹਾ। ਆਏ
ਹਾਏ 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 ਹਾਏ,
ਚਲੋ ਇਹ ਆਪਾਂ ਹੁਣ ਕਿੱਥੇ ਰੱਖੀਏ?
ਉਹ ਵੀ ਨਿੱਕਾ ਜਿਹਾ ਹੀ ਆ।
ਇੱਕ ਖਾ ਲਈਏ,
ਨਹੀਂ ਨਹੀਂ, ਅਚਾਰ ਪਾਉਣਾ ਵਾ ਇਹਨਾਂ ਦਾ।
ਖਾ ਲਈਏ।
ਨਹੀਂ ਨਹੀਂ, ਖਾਣ ਨੂੰ ਨਹੀਂ ਲਿਆਂਦੇ ਆਪਾਂ।
ਚਲੋ ਫਿਰ ਆਪਾਂ ਰੱਖ ਦਿੰਦੇ ਹਾਂ ਉੱਥੇ।
ਤੇ ਇਹਦਾ ਉਹ ਤਾਂ ਦਿਖਾਓ, ਅਚਾਰ ਬਣਿਆ ਤਾਂ ਦਿਖਾਓ। ਆਵੇ ਤੁਹਾਨੂੰ ਅਚਾਰ ਬਣਿਆ ਦਿਖਾਉਣਾ ਇਹਨਾਂ ਨਿੰਬੂਆਂ ਦਾ। ਇਹ ਜਾਂਦੇ ਆ ਕਿਚਨ ਵਿੱਚ।
ਦੀਦੀ ਨੇ ਪਾਇਆ ਸੀ ਤੇ ਹੁਣ ਆਪਾਂ ਅੱਜ ਬਣਵਾ ਕੇ ਆਪਾਂ ਵੀ ਲੈ ਕੇ ਜਾਣਾ।
ਇਹ ਭੱਲੇ
ਆ ਦੇ
ਆ ਵੀ ਇੱਧਰ ਦੀ ਦੇਖ ਜਾਂਦਾ ਵੀ ਨਿੰਬੂ ਦਿਖੀ ਜਾਂਦੇ। ਔਰ ਵਿੱਚ ਨਿੰਬੂ, ਭੈਣ ਨੇ ਵੀ ਉਹਦੀ ਸੱਟ ਲਏ ਮਿਰਚਾਂ ਨਾਲ ਪਾ ਕੇ ਨਿੰਬੂਆਂ ਦਾ ਅਚਾਰ।
ਇਹ ਵੀ ਕਲਾ ਹੁੰਦੀ ਆ।
ਸਵਾਦ ਬਹੁਤ ਬਣਦਾ ਵਾ।
ਆਜੋ ਉੱਪਰ ਜਾ ਕੇ ਆਈਏ।
ਚਲੋ। ਹਾਂ, ਹੁਣ ਚੱਲੇ ਆ ਉੱਪਰ, ਗੇੜਾ ਕਢਾਉਣ ਚੱਲੇ। ਕਮਲ ਮੈਨੂੰ ਘੁਮਾਉਣ ਚੱਲੀ ਆ ਉੱਪਰ।
ਮੈਂ ਹਰਦੀਪ ਨੂੰ ਘੁਮਾਉਣ ਚੱਲੀ।
ਕਿੱਥੇ ਆ ਕਮਲ?
ਆ ਸੀ।
ਲੈ ਵੀ ਲਈਏ ਮੌਸਮ ਦੇ ਨਜ਼ਾਰੇ ਅੱਜ ਬਈ। ਮੌਸਮ ਤਾਂ ਸੋਹਣਾ ਹੀ ਬੜਾ ਹੋ ਗਿਆ। ਲੈ ਉਹ ਪਿੱਛੇ ਆ ਗਿਆ ਘੰਟਾ ਘਰ।
ਘੰਟਾ ਘਰ।
ਮੌਸਮ ਬਹੁਤ ਸੋਹਣਾ ਹੋ ਗਿਆ।
ਹੁਣ ਕਿਵੇਂ ਲਾਇਆ ਲਿਖਿਆ? ਮੈਂ ਗੀਤ ਗਾਉਣ ਲੱਗ ਗਈ, ਸਿੰਗਰ ਬਣ ਗਈ।
ਕਮਲ ਗਾਉਣ ਲੱਗ ਗਈ ਹੈ ਤੇ ਮੈਂ ਪਿੱਛੇ ਢੋਲਕੀ ਵਜਾਉਣ ਲੱਗ ਗਿਆ।
ਢੋਲਕੀ।
ਆਹੋ, ਹੁਣ ਇਹੀ ਕੰਮ ਹੋ ਗਿਆ ਸਾਡੇ ਕੋਲੇ ਬਸ। ਕਮਲ ਨੇ ਗਾਇਆ ਕਰਨਾ ਤੇ ਮੈਂ ਢੋਲ ਵਜਾਇਆ ਕਰਨਾ। ਕਿ ਨਹੀਂ? ਚੱਲ ਵੀ ਸ਼ੇਰਾ।
ਆਲ੍ਹਣਾ ਪਾਇਆ ਪਿਆ।
ਤੇ ਆਲ੍ਹਣਾ ਪੈਣਾ ਹੀ ਆ।
ਕਬੂਤਰ ਨੇ ਪਾਇਆ।
ਤੇ ਹੋਰ।
ਚੁੰਦੂ ਗਿਆ ਮੰਮਾ ਨਾਲ ਘੁੰਮਿਆ ਕਰਨ।
ਰਬਾਬ ਗਈ ਆ ਭੈਣ ਨਾਲ ਘੁੰਮਣ ਵਾਸਤੇ। ਪਤਾ ਗੇੜਿਆਂ ਤੇ ਹੀ ਰਹਿੰਦੀ ਆ ਜਦੋਂ ਇੱਥੇ ਆਏ ਨੇ ਅਸੀਂ।
ਓਹੋ।
ਨਜ਼ਾਰੇ ਇਹਦੇ, ਸਹੀ ਗੱਲ। ਘੰਟਾ ਘਰ ਵੀ ਕਿੰਨਾ ਸੋਹਣਾ ਲੱਗਦਾ ਪਿਆ। ਫੁੱਲ ਵੀ ਆ ਤਾਂ ਬਾਹਲਾ ਵਧੀਆ। ਪਿੰਡ ਕਿੰਨਾ ਸੋਹਣਾ ਲੱਗਦਾ ਪਿਆ ਉੱਤੋਂ।
ਇੱਧਰ ਦੇਖੋ, ਇੱਧਰ ਕਿੰਨਾ ਸੋਹਣਾ ਲੱਗਦਾ।
ਪਿੰਡ ਕਿੰਨਾ ਸੋਹਣਾ ਲੱਗਦਾ ਪਿਆ। ਘਰ ਕਿੰਨੇ ਵਧੀਆ ਲੱਗਦੇ। ਤੁਹਾਨੂੰ ਬੈਕ ਕਰਕੇ ਦਿਖਾਉਣੇ ਆ। ਉਹ ਘਰ ਕਿੰਨੇ ਸੋਹਣੇ ਲੱਗਦੇ ਪਏ ਕਮਲੇ।
ਮੈਨੂੰ ਆਹ ਵਾਲਾ ਦਰਖਤ ਬੜਾ ਸੋਹਣਾ ਲੱਗੀ ਜਾਂਦਾ ਵਾ, ਆਹ ਵਾਲਾ ਜਿਹੜਾ ਆ ਨੀ, ਮੇਰੀ ਉਂਗਲ ਦੀ ਸੇਧ ਨਾਲ ਹੀ ਦੇਖੋ ਕਿੱਥੇ ਰਹਿ ਗਿਆ, ਇੱਧਰ ਜੇ ਆ। No, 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 no. ਨਹੀਂ, ਉਹੀ ਆ। ਉਹ ਦੇਖੋ, ਆਹ ਵਾਲਾ ਦਰਖਤ ਕਿੰਨਾ ਸੋਹਣਾ ਲੱਗਦਾ।
ਬੜਾ ਯਾਰ, ਦੇਖ ਮੀਂਹ ਨਾਲ ਮੌਸਮ ਨਾਲ ਕਿੰਨਾ ਫਰਕ ਪੈ ਗਿਆ, ਇੱਕ ਇੱਕ ਘਰ ਦਿਖਣ ਲੱਗ ਗਿਆ।
ਜੇ ਮੈਂ ਜੋਗਿੰਗ ਕਰਨ ਲੱਗ ਜਾਵਾਂ ਤਾਂ ਕਿੰਨਾ ਜ਼ਿਆਦਾ ਮੇਰਾ ਸਾਹ ਚੜ੍ਹਦਾ। ਮੈਂ ਇੱਥੋਂ ਭੱਜ ਕੇ ਪੌੜੀਆਂ ਚੜ੍ਹੀ, ਮੇਰਾ ਸਾਹ ਚੜ੍ਹਨ ਲੱਗ ਗਿਆ।
ਉਹ ਗਾਣਾ ਜ਼ਿਆਦਾ ਗਾ ਲਿਆ ਨਾ ਆਪਾਂ, ਗਾਣਿਆਂ ਦਾ ਸੁਰ ਜਿਹਾ ਅੜ ਗਿਆ।
ਹਾਂ, ਵੈਸੇ ਸੋਹਣਾ ਲੱਗਦਾ ਪਿਆ। ਅੱਗੇ ਕਿੰਨੀ ਉਹ ਉੱਧਰ ਤਾਂ ਲੱਗਦਾ ਜਿਵੇਂ ਮੀਂਹ ਪਈ ਜਾਂਦਾ ਹੁੰਦਾ ਵਾ।
ਹਾਂ, ਉਹ ਵੀ ਮੈਨੂੰ ਕਣੀਆਂ ਦਿਖੀ ਜਾਂਦੀਆਂ ਕਮਲ।
ਹਾਂ, ਉਹ ਕਣੀਆਂ ਦਿਖੀ ਜਾਂਦੇ ਆ।
ਹਾਂ।
ਉਹ ਰੈੱਡ ਕੋਠੀ ਦੇਖੀ ਕਿੰਨੀ ਸੋਹਣੀ ਲੱਗਦੀ ਹੈ, ਰੈੱਡ ਰੈੱਡ।
ਉਹ ਛਤਰੀ ਜਿਹੜੀ ਦੀਂਹਦੀ ਕੱਲੀ।
ਗਈ ਆ, ਹਾਂ।
ਇਹ ਛਤਰੀ ਨਾਲ ਇਹ, ਹਾਂ, ਉਹ ਰਹੀ।
ਨਹੀਂ ਹਰਦੀਪ, ਅਨਾਰ ਲੱਗੇ ਕਿੱਡੇ ਕਿੱਡੇ।
ਆਹੋ।
ਇੱਧਰ ਦੇਖੋ।
ਆਪਾਂ ਕਮਲ ਦੇ ਮਗਰ ਮਗਰ ਹੀ ਜਾਈ ਜਾਣਾ ਬਸ।
ਹਾਏ।
ਇਹ ਉੱਥੇ ਕੋਈ ਰਹਿੰਦਾ ਨਹੀਂ? ਉਹ ਸਾਹਮਣੇ ਅਨਾਰ ਲੱਗੇ ਪਏ ਆ।
ਹਾਏ, ਉਹ ਤਾਂ ਭਰਿਆ ਹੀ ਪਿਆ ਅਨਾਰਾਂ ਨਾਲ। ਮੈਂ ਜਾਵਾਂ ਤੋੜਨ।
ਆਹਾ, ਤੇ ਉਧਰ ਮਿਸਤਰੀ ਕੰਮ ਕਰੀ ਜਾਂਦੇ ਤੇ ਜਰਦਾ ਮਲੀ ਜਾਂਦੇ ਆ। ਸਾਰੇ ਫੜੇ ਜਾਣਗੇ, ਕੋਈ ਨਹੀਂ, ਸਾਰੇ ਫੜ ਲੈਣੇ ਆਪਾਂ, ਦੇਖੀ ਚੱਲ। ਆਹ ਅਨਾਰ ਆ ਗਏ। ਇੱਥੇ ਕੋਈ ਰਹਿੰਦਾ ਨਹੀਂਗਾ?
ਇਹ ਵਾਲਾ ਜਿਹੜਾ ਘਰ ਆ ਉਧਰ ਉਹਨਾਂ ਦਾ ਵਾ।
ਕਿੰਨਾਂ ਦਾ?
ਉਹ ਗੁਲਾਬੀ ਜਿਹੀ ਕੋਠੀ, ਵਾਈਟ ਰੰਗ।
ਇਹ ਉਹਨਾਂ ਦਾ ਘਰ ਆ।
ਪਾਥੀਆਂ ਵੀ ਗਿੱਲੀਆਂ ਹੋ ਗਈਆਂ। ਹਾਏ ਯਾਰ, ਅਨਾਰ ਕਿੰਨੇ, ਐਲੋਵੇਰਾ ਕਿੰਨਾ ਲੱਗਿਆ ਹੋਇਆ ਵਾ।
ਕਮਲ, ਅਨਾਰ ਨਹੀਂ, ਮੈਨੂੰ ਆੜੂ ਲੱਗਦੇ ਕਿ ਅਨਾਰ ਹੀ ਆ?
ਯਾਰ ਅਨਾਰ ਆ, ਜੱਗੀ ਦੀਦੀ ਪਹਿਲਾਂ ਇੱਥੇ ਹੀ ਰਹਿੰਦੀ ਸੀ।
ਚਲੋ ਫਿਰ ਆਪਾਂ ਚੱਲ ਕੇ ਹੁਣ ਮੈਂ ਕਹਿੰਦਾ ਅਨਾਰ ਤੋੜ ਕੇ ਨਾ ਲਈਏ।
ਮੈਨੂੰ ਯਾਦ ਆ ਜੱਗੀ ਦੀਦੀ ਨੇ ਜਦੋਂ ਕਰਵਾ ਚੌਥ ਦਾ ਵਰਤ ਨਹੀਂ ਰੱਖਿਆ ਸੀਗਾ?
ਅੱਛਾ।
ਤੇ ਉਹ ਨੀਚੇ ਦਿਸਦਾ ਨਹੀਂ ਸੀਗਾ ਤੇ ਭੁੱਖ ਲੱਗੀ ਹੁੰਦੀ, ਚੰਦਰਮਾ ਦੇਖਣਾ ਜ਼ਰੂਰੀ ਹੁੰਦਾ, ਚੰਨ ਜੋ ਵੀ। ਤੇ ਜੱਗੀ ਦੀਦੀ ਨੇ ਇੱਥੇ ਚੜ੍ਹ ਕੇ ਅਰਘ ਦਿੱਤਾ ਸੀਗਾ।
ਭੁੱਖ ਕਿੰਨੀ ਲੱਗਦੀ ਹੈ, ਸੌਖੇ ਨਹੀਂ ਗੇ।
ਇਸ ਵਾਰੀ ਤਾਂ ਹਰਦੀਪ ਨੇ ਵਰਤ ਰੱਖਣਾ ਮੇਰੇ ਲਈ।
ਹਾਂ ਵੀ, ਮੇਰੀ ਸ਼ਕਲ ਦੇਖ ਕੇ ਦੱਸੋ, ਸ਼ਕਲ ਦੇਖੋ ਮੇਰੀ ਗਰੀਬ ਦੀ।
<laughs> ਗਰੀਬ।
ਗਰੀਬ ਵਰਤ ਰੱਖੂਗਾ?
ਨਹੀਂ, ਤੁਸੀਂ ਗਰੀਬ ਵੈਸੇ ਕਿਹੜੇ ਪਾਸਿਓਂ ਆ?
ਗਰੀਬ ਹੀ ਆ, ਲੈ ਦੱਸੋ ਲੈ। ਗਰੀਬ ਬੰਦਾ ਵਰਤ
ਆ ਗਰੀਬ ਆ ਚੱਪਲਾਂ ਪਾਉਂਦੇ ਹੁੰਦੇ, ਗਰੀਬ ਆ ਚੱਪਲਾਂ ਪਾਉਂਦੇ ਹੁੰਦੇ ਆ।
ਪਜਾਮਾ ਮੇਰਾ ਮੁੜਿਆ ਪਿਆ ਲੈ।
ਸੂਟ ਸਾਟ ਮਿਲ ਜੂਗਾ ਕਿਸੇ ਪਾਸਿਓਂ।
ਸੂਟ ਮੈਂ ਲੈ, ਸੂਟ ਪਿੱਛੇ ਮੈਂ ਵਰਤ ਰੱਖ ਲਾਂ ਹੈ। ਆਹ ਵਧੀਆ ਕੰਮ, ਸੂਟ ਲੈ ਲਓ, ਵਰਤ ਰੱਖ ਲਓ।
ਹਰਦੀਪ, ਓਏ ਮੀਂਹ ਆ ਗਿਆ, ਮੀਂਹ ਆ ਗਿਆ, ਆਏ ਰੱਬਾ। ਆਏ ਸੱਚੀ ਮੀਂਹ ਆ ਗਿਆ, ਦੇਖੋ ਕਿੱਥੇ ਤੁਸੀਂ, ਕਿੱਥੇ ਨੀਚੇ?
ਆ ਰਿਹਾ ਮੈਂ ਨੀਚੇ।
ਹਾਏ।
ਤੁਸੀਂ ਕਿੱਥੇ? ਕਹਿੰਦੇ ਮੈਂ ਨੀਚੇ।
ਕਿਆ ਬਾਤਾਂ, ਘੁੰਮੋ, ਘੁੰਮੋ, ਘੁੰਮੋ ਹਰਦੀਪ। ਆਏ ਘੁੰਮੋ, ਘੁੰਮੋ। ਕਿਆ ਬਾਤਾਂ, ਕਿਆ ਬਾਤਾਂ।
ਉਹ ਚੱਕਰ ਆਉਣ ਲੱਗ ਗਿਆ, ਕਮਲ ਖੜ
ਹਰਦੀਪ ਘੁਮਾ ਦੇ। ਕਿਆ ਬਾਤਾਂ, ਕਿਆ ਬਾਤਾਂ।
ਘੁਮਾ ਕੇ ਦਿਖਾਵਾਂ, ਐਂ ਘੁਮਾ ਦੇ।
ਲਓ, ਘੁਮਾ ਕੇ ਦਿਖਾਵਾਂ, ਲਓ, ਲਓ, ਲਓ।
ਘੁਮਾ ਕੇ ਦਿਖਾਉਂਦੀ ਆ। ਘੁਮਾ ਤਾ, ਘੁਮਾ ਤਾ, ਘੁਮਾ ਤਾ, ਘੁਮਾ ਤਾ।
ਆਏ ਓਏ ਰੱਬਾ, ਕਿੰਨਾ ਵਧੀਆ ਲੱਗਦਾ ਪਿਆ ਮੀਂਹ ਦਾ ਹਨਾ। ਚੱਲੀਏ ਨੀਚੇ ਯਾਰ, ਕੋਈ ਜ਼ਿਆਦਾ ਹੀ ਮੀਂਹ ਆ ਗਿਆ। ਚਲੋ ਆਪਾਂ ਨੀਚੇ ਜਾਂਦੇ ਆ ਹੁਣ, ਮੀਂਹ ਕੋਈ ਜ਼ਿਆਦਾ ਹੀ ਆ ਗਿਆ।
ਕੀ ਕਰਨ ਲੱਗੀ ਕਮਲ ਹੁਣ?
ਮਿਰਚਾਂ ਦਾ ਅਚਾਰ ਪਾਉਣ ਲੱਗੀ ਆ।
ਤੇ ਹੱਥਾਂ ਨਾਲ ਕਰ ਲੈਂਦੀ ਮਿਰਚਾਂ ਨੂੰ, ਫਿਰ ਕੀ ਹੁੰਦਾ ਸੀ?
ਤੇ ਰਬਾਬ ਨਹੀਂ ਚੱਕਣੀ ਮੈਂ।
ਰਬਾਬ ਚੱਕਣੀ, ਸਾਬਣ ਨਾਲ ਧੋ ਦੇਣੇ ਸੀ ਆਪਾਂ ਹੱਥ ਸੈਨੀਟਾਈਜ਼ ਲਾ ਕੇ।
ਏਦਾਂ ਨਹੀਂ ਮਿਰਚਾਂ ਦਾ ਹੋ ਜਾਂਦਾ ਹੁੰਦਾ ਹੈਗਾ ਹਨਾ, ਜੇ ਜਾਂਦੀ ਨਹੀਂ ਨਾ ਮਿਰਚਾਂ ਦਾ।
ਤੇ ਆ ਸੋਹਣੇ ਪੁੱਤ ਨੂੰ ਤਾਂ ਫਿਕਰ ਹੀ ਹੈ ਨਹੀਂ ਲੈ, ਇਹਦਾ ਖਾਣ ਤੇ ਜ਼ੋਰ ਦਿੱਤਾ ਪੁੱਤ ਨੇ ਤਾਂ।
ਬਿਸਕਿਟ ਦਾ ਇਹਨੇ ਸੱਤਿਆਨਾਸ਼ ਮਾਰਤਾ।
ਉਹ ਵੇਲੇ। ਇੰਨੀਆਂ ਮਿਰਚਾਂ ਕਰਨੀਆਂ ਮੈਂ।
ਦੇਖੀ ਤਾਂ ਚੱਲਿਓ ਅਚਾਰ। ਫਿਰ ਹੁਣ ਉਹ ਰੈੱਡ ਸੀ, ਗ੍ਰੀਨ ਇਸ ਲਈ ਆ ਕਿਉਂਕਿ ਆਪਾਂ ਨੂੰ ਰੈੱਡ ਮਿਲੀਆਂ ਨਹੀਂ ਹੈਗੀਆਂ।
ਚਲ ਕੋਈ ਨਹੀਂ, ਅਚਾਰ ਇਹਦਾ ਹੀ ਵਧੀਆ ਹੁੰਦਾ, ਹਰੀਆਂ ਦਾ ਵੀ, ਇਹ ਵੀ ਵਧੀਆ ਹੀ ਆ। ਪਰ ਉਹ ਕੌੜੀਆਂ ਬਹੁਤ ਸੀ ਬਈ ਓਏ ਲਾਲ ਮਿਰਚਾਂ।
ਓਏ ਕੱਲ੍ਹ ਮੈਂ ਟਮਾਟਰ ਸਮਝ ਕੇ ਖਾ ਗਈ ਸਾਗ 'ਚ।
ਨਹੀਂ ਪਤਾ ਲੱਗਦਾ, ਕੋਈ ਨਹੀਂ।
ਖਾਧੀ।
ਕੋਕ ਜ਼ਿਆਦਾ ਪੀ ਲਿਆ ਸੀ।
ਓਏ ਰਬਾਬ, ਤੂੰ ਤਾਂ ਅੱਖ ਮਾਰੀ ਜਾਂਦਾ ਵਾ।
ਤੇ ਕੇਕ ਜ਼ਿਆਦਾ ਖਾ ਲਿਆ ਸੀ।
ਕੇਕ, ਓਏ ਕੇਕ ਬਹੁਤ ਸਵਾਦ ਸੀਗਾ। ਸਵਾਦ ਸੀ ਨਾ ਕੇਕ?
ਕੇਕ ਨੇ ਨਜ਼ਾਰਾ ਬੰਨ੍ਹਤਾ। ਮੈਂ ਤਾਂ ਆਪ ਨਹੀਂ ਕਦੇ ਇੰਨਾ ਖਾਧਾ, ਉਦਣ ਹੀ ਖਾਧਾ ਬਸ।
ਕੇਕ ਸਵਾਦ ਸੀਗਾ। ਅਸੀਂ ਜਦੋਂ ਜਦੋਂ ਆਪਾਂ ਚਾਕਲੇਟ ਵਾਲਾ ਲੈ ਕੇ ਆਉਂਦੇ ਆ ਨਾ, ਤਾਂ ਕਰਕੇ।
ਕਮਲ, ਮਿਰਚਾਂ ਹੋ ਗਈਆਂ?
ਲੈ ਵੀ ਕੁੜੀ ਨੇ ਮਿਹਨਤ ਕੀਤੀ ਫੁੱਲ।
ਕੱਟੀ ਜਾਊ ਨਾ।
ਕੱਟਣੀਆਂ ਵੀ ਹਨਾ?
ਕੱਟਿਆ ਜਾਊ ਮੈਂ ਕਿਹਾ।
ਨਹੀਂ।
ਉਹ ਤਾਂ ਕੱਟਿਆ ਨਾ, ਇਹ ਤਾਂ ਆਪਣੇ ਦੀ ਹੈ।
ਕੱਟਣੀਆਂ ਮੈਂ ਨਹੀਂ ਆ, ਕੱਟਣੀਆਂ ਜੱਗੀ ਦੀ ਆ।
ਲਓ ਜੀ, ਮਿਰਚਾਂ ਹੋ ਗਈਆਂ ਤੇ ਰਬਾਬ ਸਾਡਾ ਹਜੇ ਵੀ ਖਾਈ ਜਾਂਦਾ। ਇਹਦਾ ਧਿਆਨ ਖਾਣ 'ਚ ਵੀ ਹੈ ਤੇ ਨਿਧੀ 'ਚ ਵੀ ਆ। ਦੋ ਦੋ ਕੰਮ ਕਰਦਾ ਰਬਾਬ ਸਾਡਾ। ਕਮਲ, ਧਿਆਨ ਨਾਲ, ਮੀਂਹ ਬਹੁਤ ਜ਼ਿਆਦੇ ਆ, ਸਲਿੱਪ ਨਾ ਲੱਗ ਜੇ। ਹੋਰ ਮਿਰਚਾਂ ਜੀ ਇੱਥੇ ਖਿੰਡ ਜਾਣ ਸਾਰੀਆਂ।
ਮੁੜ ਕੇ ਚੱਕਦੇ ਫਿਰਾਂਗੇ।
ਉਹੀ ਗੱਲ ਆ। ਅਚਾਰ ਦੀ ਤਿਆਰੀ ਹੁੰਦੀ ਪਈ ਆ। ਪੈ ਨਿੰਬੂ ਵਿੱਚ ਥੱਲੇ ਆ, ਨਿੰਬੂ ਦੇ ਨਿੰਬੂ ਥੱਲੇ ਆ ਤੇ ਮਿਰਚਾਂ ਉੱਤੇ ਆ।
ਤੁੱਕੇ ਮਿਲਦੇ ਨਾ, ਤੁੱਕੇ ਹਰਦੀਪ, ਤੁੱਕੇ ਦਾ ਅਚਾਰ ਆ ਜੀ।
ਉਹ ਕੀ ਹੁੰਦਾ ਜੀ?
ਕਿੱਕਰ ਦੇ ਤੁੱਕੇ ਤੋਂ ਬੰਬ ਬੰਬ ਦੀ ਚਾਰ।
ਮੈਂ ਕਹਿੰਦਾ
ਖਾ ਕੇ ਦੇਖੀ, ਮੈਂ ਤੁਹਾਨੂੰ ਖਵਾਉਂਗਾ ਅਚਾਰ, ਤੂੰ ਕਹੇਂਗਾ ਯਾਰ ਉਹ ਤਾਂ ਕੋਈ ਚਾਹੀ ਤੋੜ ਤੇ ਮੇਰੇ।
ਲਓ ਵੀ, ਮਿਕਸ ਹੋ ਗਿਆ ਕੰਮ।
ਹੁਣ ਇਹਨੂੰ ਤਾਂ ਹਿਲਾ ਲਿਆ ਕਰੋ, ਇਹਨੇ 2 ਦਿਨਾਂ ਚ ਖਾਣ ਵਾਲੀ, ਇੱਕ ਦਿਨ ਚ ਖਾਣ ਵਾਲੀ ਹੱਥ ਨੂੰ ਬਣ ਜਾਣਾ।
ਇੰਨੀ ਛੇਤੀ ਭੈਣ?
ਹਾਂ, ਪਰਸੋਂ ਚੌਥੀ ਪਾਈਆਂ ਸੀ ਮੈਂ।
ਧੁੱਪੇ ਰੱਖ ਦੇ 2 ਦਿਨ।
ਹਾਂ। ਲਓ ਵੀ, ਅਚਾਰ ਆਪਣਾ ਤਿਆਰ ਆ ਹੁਣ। ਲੈ ਵੀ ਨਿੰਬੂ ਦੇ ਮਿਰਚਾਂ ਤਾਜ਼ੀਆਂ ਤਾਜ਼ੀਆਂ।
ਹਰੀ ਮਿਰਚ ਪਾ ਲਈ।
ਹਰੀ ਮਿਰਚ।
ਤੇ ਤੈਨੂੰ ਬਾਹਲਾ ਫਿਕਰ ਆ।
ਸਾਰਾ ਕੁਝ
ਭੈਣ, ਓਕੇ ਬਾਸੀ।
ਜੈਲੋ ਦੀ ਜਮੈਣ।
ਲਓ ਜੀ।
ਕਾਲੀ ਖਸਖਸ, ਚਿੱਟੀ ਖਸਖਸ।
ਹਲੋ।
ਕਮਲ, ਕੱਟ ਚ ਪਾ ਦੇ ਬੂੜਾ ਉਹਦੇ।
ਹੋਰ ਨਹੀਂ।
ਲਓ ਜੀ, ਅਚਾਰ ਤਿਆਰ ਆ। ਲੈ ਵੀ ਕਮਲ।
ਬਸ ਬਣ ਗਿਆ ਜੀ।
2 ਦਿਨ ਧੁੱਪੇ ਵੀ ਰੱਖਣਾ।
ਨਹੀਂ, ਕੱਲ ਤੱਕ ਖਾ ਵੀ ਸਕਦੇ।
ਅਚਾਰ, ਹਾਂ।
ਗੋਜ਼ ਕ੍ਰੈਡਿਟ ਟੂ ਜੱਗੀ ਦੀਦੀ।
ਲਿਫਾਫਾ ਚੱਕੋ। ਤਾਜ਼ਾ ਅਚਾਰ ਵੀ, ਘਰ ਦੀਆਂ ਮਿਰਚਾਂ ਨਹੀਂ ਗੀਆਂ, ਨਿੰਬੂ ਘਰ ਦਾ ਵਾ।
ਮਿਰਚਾਂ ਵੀ ਘਰ ਦੀਆਂ ਹੀ ਆ। ਜੀ ਤੇ ਤੁਹਾਡਾ ਤੜਕਾ ਤਾਂ ਮੱਚ ਗਿਆ।
ਤੇ ਇੱਧਰ ਵੀਰ ਜੀ ਦਾ ਤੜਕਾ।